ਜੀ ਨੇ ਜ਼ਿਕਰ ਕੀਤਾ ਹੈ। ਇਹ ਜ਼ਿਕਰ ਕਰਨ ਤੋਂ ਪਹਿਲਾਂ ਤੁਹਾਡਾ ਸਭਨਾਂ ਦਾ ਧੰਨਵਾਦ ਕਰਦਾ ਮੈਂ, ਜਿੰਨਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਕਾਫੀ ਕਸਾਲ ਹੀ ਰੁੱਤ ਦੇ ਵਿੱਚ ਪਹੁੰਚੇ ਹੋ, ਕਿਉਂਕਿ ਇਹ ਮੰਗਾਂ ਮਸਲੇ ਲੰਮੇ ਨੇ। ਜੇ ਗੈਸ ਪਾਈਪਲਾਈਨ ਦੀ ਗੱਲ ਕਰਨੀ ਹੋਵੇ ਤਾਂ ਸਾਲ ਭਰ ਦਾ ਹੋ ਗਿਆ ਇਹਨੂੰ, ਸਾਲ ਭਰ ਸਮਝੌਤਾ ਹੋਏ ਨੂੰ ਹੋ ਗਿਆ। ਆਈਂ ਗੜੇਮਾਰੀ ਹੈ ਜਿਹੜੀ ਪਹਿਲੀ ਗੜੇਮਾਰੀ 2 ਮਾਰਚ ਨੂੰ ਹੋਈ ਹੈ, ਅਸੀਂ 2 ਮਾਰਚ ਤੋਂ ਬਾਅਦ ਹੀ ਹੱਕ ਆ ਗਿਆ, 5 ਤਰੀਕ ਨੂੰ ਡੀਸੀ ਆਈਂ ਅੱਗ ਲੱਗ ਗਈ, ਪਸ਼ੂਆਂ ਦਾ ਨੁਕਸਾਨ ਹੈ। ਗੁਰਮੀਤ ਖੁੱਡੀਆਂ ਜੀ ਜਿਹੜੇ ਇੱਥੋਂ ਲੋਕ ਸਭਾ ਤੋਂ ਐਮਪੀ ਦੀ ਚੋਣ ਵੀ ਲੜ ਰਹੇ ਹੈ ਬਠਿੰਡੇ ਦੀ, ਤੇ ਉਹ ਪਿੰਡ ਜਾ ਕੇ ਆਏ ਆ, ਪਰ ਹਾਲੇ ਤੱਕ ਇਕੱਲੇ ਫੋਕੇ ਬਿਆਨਾਂ ਤੋਂ ਬਿਨਾਂ ਕੁਛ ਨਹੀਂ। ਇਸ ਤੋਂ ਇਲਾਵਾ ਅਸੀਂ 4 ਤਰੀਕ ਤੋਂ ਲੈ ਕੇ 25 ਤਰੀਕ ਤੱਕ ਡੀਸੀ ਦਫ਼ਤਰ ਅੱਗੇ ਬੈਠੇ ਹਾਂ, ਬੂਟ ਦੁਹਾਈ ਕਰੀ ਗਏ ਇਹਨਾਂ ਦੇ। ਇਹਨਾਂ ਦਿਨਾਂ ਦੌਰਾਨ ਸਾਰੇ ਲਗਭਗ ਐਮਐਲਏ ਸਾਹਿਬਾਂ ਨਾਲ ਤੇ ਖੁੱਡੀਆਂ ਸਾਹਿਬਾਂ ਨਾਲ ਚਾਰ ਮੀਟਿੰਗਾਂ ਹੋ ਗਈਆਂ। ਚਾਰੇ ਮੀਟਿੰਗਾਂ ਦੇ ਵਿੱਚ ਤੁਰਤ ਫੋਨ ਚੱਕਦੇ ਆ, ਡੀਸੀ ਸਾਹਿਬ ਨੂੰ ਕਹਿੰਦੇ ਆ ਇਹਦਾ ਮਸਲਾ ਹੱਲ ਕਰੋ, ਪਰ ਬਾਅਦ ਦੇ ਵਿੱਚ ਪਰਨਾਲਾ ਜਿਹੜਾ ਕਹਿੰਦੇ ਹੁੰਦੇ ਉੱਥੇ ਦਾ ਉੱਥੇ ਰਹਿੰਦਾ ਹੈ। ਕਿਉਂਕਿ ਅਸੀਂ ਤਾਂ ਇਹਨੂੰ ਐਂ ਲੈਂਦੇ ਆ ਵੀ ਅਸਲ ਵਿੱਚ ਖੇਤੀਬਾੜੀ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਆਈਂ ਮੀਤ ਹੇਅਰ ਦਾ ਜ਼ਿਕਰ ਕੀਤਾ ਇਹਨਾਂ ਨੇ, ਜੇ ਉਹ ਤੁਰੰਤ ਭਲਾ ਕਿਸੇ ਅਫਸਰ ਨੂੰ ਫੋਨ ਕਰਦੇ ਆ, ਉਹ ਅਫਸਰ ਜੇ ਫੋਨ ਤੇ ਉਹ ਤੇ ਕੋਈ ਅਮਲ ਹੀ ਨਹੀਂ ਹੋ ਰਿਹਾ। ਇਹਦਾ ਮਤਲਬ ਇਹ ਬਣਦਾ ਵੀ ਸਾਡੇ ਮੂੰਹ ਤੇ ਫੋਨ ਉੱਧਰਲਾ ਕਰ ਦਿੰਦੇ ਆ ਤੇ ਮਗਰੋਂ ਅਸਲੀ ਫੋਨ ਕਰਦੇ ਆ ਉਹਨਾਂ ਨੂੰ ਵੀ ਨਹੀਂ, ਇਹਨਾਂ ਦੀ ਸੁਣਨੀ ਨਹੀਂ। ਐਸ ਕਰਕੇ ਅਸੀਂ ਜਿੱਥੇ ਤੁਸੀਂ ਸਵਾਲ ਵੀ ਕਰ ਰਹੇ ਸੀ ਵੀ ਅਸੀਂ 5 ਤਰੀਕ ਤੋਂ ਉਹਨਾਂ ਦੇ ਦੋਨਾਂ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਤਾਂ ਬੈਠਣਾ ਹੀ ਬੈਠਣਾ, ਤੇ ਨਾਲ ਹੀ ਅਸੀਂ ਉਸੇ ਦਿਨ ਤੋਂ 5 ਤਰੀਕ ਤੋਂ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸਖਤ ਵਿਰੋਧ ਕਰਨ ਦਾ ਫੈਸਲਾ ਹੈ, ਕਿਉਂਕਿ ਪਹਿਲਾਂ ਐਸਕੇਐਮ ਦਾ ਸੱਦਾ ਆਇਆ ਹੋਇਆ ਸੀ, ਭਾਜਪਾ ਦਾ ਡਟ ਕੇ ਵਿਰੋਧ ਕਰਦੇ ਆ ਸਾਰੀਆਂ ਜਥੇਬੰਦੀਆਂ ਦੇ ਵੱਲੋਂ, ਪਰ ਅਸੀਂ ਇਹ ਦੋਨੇ ਹਲਕਿਆਂ ਦੇ ਵਿੱਚ, ਉਧਰ ਸੰਗਰੂਰ ਲੋਕ ਸਭਾ ਹਲਕਾ, ਇੱਧਰ ਬਠਿੰਡਾ ਦਾ ਲੋਕ ਸਭਾ ਹਲਕਾ ਹੈ, ਦੋਨਾਂ ਹਲਕਿਆਂ ਦੇ ਵਿੱਚ ਇਹਨਾਂ ਦਾ ਕੋਈ ਵੀ ਉਮੀਦਵਾਰ ਜਾਊਗਾ, ਚਾਹੇ ਵੋਟਾਂ ਮੰਗਣ ਵਾਲਾ ਇਹਨਾਂ ਦਾ ਕੋਈ ਸਪੋਰਟਰ ਜਾਊਗਾ, ਅਸੀਂ ਉਹਨਾਂ ਦਾ ਡਟ ਕੇ ਪਿੰਡਾਂ ਦੇ ਵਿੱਚ ਵੀ ਡਟਵਾਂ ਵਿਰੋਧ ਕਰਾਂਗੇ। ਇਹ ਅਸੀਂ ਪਹਿਲਾਂ ਕਹਿ ਚੁੱਕੇ ਹਾਂ। ਤੇ ਹਾਲਤ ਇਹ ਹੈ ਵੀ ਪਰਸੋਂ ਦੀ ਗੱਲ ਹੀ ਹੈ, ਪਰਸੋਂ ਬੀਬਾ ਬਲਜਿੰਦਰ ਕੌਰ, ਜਿਹੜਾ ਇਹਨਾਂ ਦੀ ਕੈਬਨਿਟ ਦਾ ਦਰਜਾ ਵੀ ਦਿੱਤਾ ਹੋਇਆ ਉਹਨਾਂ ਨੂੰ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਤੁਰੰਤ ਡੀਸੀ ਨੂੰ ਕਿਹਾ ਵੀ ਇਹਦਾ ਹੱਲ ਕਰੋ। ਸਗੋਂ ਉਲਟਾ ਡੀਸੀ ਫੋਨ ਔਨ ਕਰਕੇ ਕਹਿੰਦਾ ਤੁਸੀਂ ਵਿੱਚ ਹੀ ਸੀਗੇ। ਸਾਡਾ ਆਗੂ ਜਿਹੜਾ ਉਸ ਖਾਸ ਕਰਕੇ ਗੈਸ ਪਾਈਪਲਾਈਨ ਦਾ ਇਹ ਮਾਮਲੇ ਨੂੰ ਹੈਂਡਲ ਕਰ ਰਿਹਾ ਹੈ, ਜਗਦੇਵ ਜੋਗੇ ਵਾਲਾ, ਉਹਨੇ ਕਿਹਾ ਵੀ ਮੈਨੂੰ ਸਾਰੀ ਕਹਾਣੀ ਦਾ ਪਤਾ। ਡੀਸੀ ਝੂਠ ਮਾਰ ਰਿਹਾ ਹੈ, ਕਹਿੰਦਾ ਇਹ ਤਾਂ ਮੀਟਿੰਗ 'ਚ ਹੀ ਨਹੀਂ ਆਇਆ, ਉਸੇ ਸ਼ਿੰਗਾਰਾ ਮਾਨ ਸੀਗਾ ਮੀਟਿੰਗ 'ਚ। ਵੀ ਜੇ ਸ਼ਿੰਗਾਰਾ ਮਾਨ ਸੀਗਾ ਫਿਰ ਕੀ ਤੁਸੀਂ ਮਸਲਾ ਹੱਲ ਕਰਤਾ? ਤੁਰਤ ਸੱਦ ਲਿਆ, ਤੁਰਤ ਸੱਦ ਕੇ ਬਾਹਰ 'ਚ ਬਹਿ ਕੇ ਸਾਰਾ ਦਿਨ ਬਹਿ ਕੇ ਮੁੜ ਗਏ। ਇਹ ਬੀਬਾ ਜੀ ਵੀ ਸੁਣ ਰਹੇ ਹੋਣਗੇ, ਜਾਂ ਮੈਂ ਕਹੂੰਗਾ ਤੁਹਾਡੇ ਜਿਵੇਂ ਕਹਿੰਦੇ ਵੀ ਭਾਈ ਆ ਕਹਿੰਦੇ ਹੁੰਦੇ ਤੁਸੀਂ ਵੀ ਸ਼ੇਅਰ ਕਰਕੇ ਬੀਬਾ ਜੀ ਤੱਕ ਪਹੁੰਚਾ ਦਿਓ ਗੱਲਾਂ, ਵੀ ਕੱਲ੍ਹ ਵੀ ਸਾਰਾ ਦਿਨ ਸਾਡੇ ਨੁਮਾਇੰਦੇ ਡੀਸੀ ਦਫ਼ਤਰ ਦੇ ਬਾਹਰ 'ਚ ਬਹਿ ਕੇ ਮੁੜ ਕੇ, ਡੀਸੀ ਅੰਦਰ ਬੈਠਾ ਹੈ।
ਅੰਦਰ ਬੈਠੇ ਨੇ, ਉਹਨੇ ਕੋਈ ਮੁਨਾਸਬ ਨਹੀਂ ਸਮਝਿਆ ਵੀ ਉਹਨਾਂ ਨੂੰ ਗੱਲ ਕਰ ਲਈਏ। ਉਧਰੋਂ ਐਮਐਲਏ ਸਾਹਿਬ ਦਾ ਐਂ ਕਹੀਏ, ਮੰਤਰੀ ਸਾਹਿਬ ਦਾ ਫੋਨ ਆਇਆ ਹੋਇਆ, ਇਹ ਫੋਨ ਨੂੰ ਕਿਵੇਂ ਲੱਗੇ? ਇਸ ਕਰਕੇ ਸਰਕਾਰ ਇਹਦਾ ਮਤਲਬ ਜਾਣਬੁੱਝ ਕੇ ਸਾਡੇ ਮੰਗਾਂ ਮਸਲਿਆਂ ਨੂੰ ਅਣਗੌਲਿਆ ਕਰ ਰਹੀ ਹੈ, ਕਿਉਂਕਿ ਇਹਦੇ ਪਿੱਛੇ ਉਹਨਾਂ ਦੀ ਚਾਲ ਇਹ ਹੈ ਵੀ ਅਸਲ ਵਿੱਚ ਇਹ ਰੌਲਾ ਸਹੀ ਦਾ ਨਹੀਂ, ਰੌਲਾ ਪੈਸੇ ਦਾ ਹੈ। ਉਹ ਗੱਲਾਂ ਵੱਡੀਆਂ ਵੀ ਅੱਜ ਇਹਨਾਂ ਦੀਆਂ ਗੱਲਾਂ ਬਹੁਤ ਛੋਟੀਆਂ ਇਹ ਮਸਲੇ ਹੱਲ ਹੋਣ ਵਾਲੇ ਆ। ਮੁਆਵਜ਼ੇ ਦਾ ਮਸਲਾ ਪਾਲਿਸੀ ਬਣੀ ਹੋਈ ਹੈ, ਜਿਵੇਂ ਪ੍ਰਧਾਨ ਜੀ ਨੇ ਕਿਹਾ 100%, 100% ਨੂੰ ਵੀ ਉਹ ਤਾਂ 15,000 ਚ ਹੀ ਪਾਉਂਦੇ ਆ। ਊਂ ਤਾਂ 100% ਦਾ ਮਾਮਲਾ ਸੀ। ਅੱਗ ਵਾਲੇ ਮਾਮਲੇ ਤੇ ਸਾਰਾ ਦਿਨ ਤਹਿਸੀਲਦਾਰ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੇ ਨਾਲ ਸਾਰਾ ਦਿਨ ਮੀਟਿੰਗਾਂ ਚੱਲੀ ਗਈਆਂ। ਅਸੀਂ ਕਿਹਾ ਵੀ ਇਹ ਤਾਂ ਐਕਸੀਡੈਂਟ ਦਾ ਮਾਮਲਾ ਹੈ, ਇਹ ਤੇ ਚਾਹੇ ਪਰਚਾ ਕਰੋ ਤੁਸੀਂ, ਜਦੋਂ ਕਿ ਇੱਥੋਂ ਦਾ ਕਾਨੂੰਨ ਇਹ ਕਹਿੰਦਾ ਹੈ ਵੀ 10 ਰੁਪਈਆਂ ਤੋਂ ਵੱਧ ਵੀ ਜੇ ਕੋਈ ਅੱਗ ਦੇ ਨਾਲ ਨੁਕਸਾਨ ਹੋ ਗਿਆ, ਅਸੀਂ ਵਕੀਲਾਂ ਦੀਆਂ ਰਾਇਆਂ ਲਾਈਆਂ ਵੀ ਉਹਦੇ ਤੇ ਤੁਰੰਤ 435 ਧਾਰਾ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ ਉਸ ਮਹਿਕਮੇ ਤੇ, ਜਿਹਦੀ ਵੀ ਅਣਗਹਿਲੀ ਹੈ। ਹੁਣ ਸਿੱਧੀ ਅਣਗਹਿਲੀ ਬਿਜਲੀ ਬੋਰਡ ਦੀ ਆ ਗਈ, ਕਾਰਪੋਰੇਸ਼ਨ ਦੀ, ਉਹ ਤੇ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ। ਉਲਟਾ ਕਹਿੰਦੇ ਜੇ ਬਿਜਲੀ ਬੋਰਡ ਤੇ ਪਰਚਾ ਦਰਜ ਕਰਤਾ ਨਾ, ਇਸ ਦਾ ਬੂਦੁਹਾਈ ਮੱਚ ਵੀ ਜਿਹਦੇ ਸਾਰੇ ਅਰਮਾਨ ਮੱਚ ਗਏ, ਸੁਪਨੇ ਮੱਚ ਗਏ, ਉਹ ਕੀ ਕਰੂ ਕਿਸਾਨ, ਉਹਦੇ ਬਾਰੇ ਕੋਈ ਖਿਆਲ ਨਹੀਂ। ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਡੇ ਲੋਕਾਂ ਨੇ ਬਹੁਤ ਵੱਡੀਆਂ ਉਮੀਦਾਂ ਆਸਾਂ ਲਾਈਆਂ ਸੀਗੀਆਂ ਤੇ ਵੱਡੀ ਜਿੱਤ ਉਹਨਾਂ ਦੀ ਝੋਲੀ 'ਚ ਪਾਈ ਸੀ 92 ਸੀਟਾਂ ਦੇ ਕੇ। ਅੱਜ ਉਹਨਾਂ ਨੇ ਸਾਰਾ ਉਹ ਗੱਲ ਨੂੰ ਸੱਚੀ ਕਹਾਤਾ, ਕਿਉਂਕਿ ਅਸੀਂ ਤਾਂ ਸਾਡੀ ਜਥੇਬੰਦੀ ਨੇ ਤਾਂ ਪਹਿਲਾਂ ਕਹਿਤਾ ਸੀ ਚੋਣਾਂ ਤੋਂ ਵੀ ਇਹ ਦੂਜਿਆਂ ਨੂੰ ਚੰਗੇ ਕਹਾ ਦੇਣਗੇ। ਅੱਜ ਉਹ ਦੂਜਿਆਂ ਨੂੰ ਚੰਗੇ ਕਹਾਉਣ ਲੱਗੇ ਹੋਏ ਆ। ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਠੀਕ ਹੈ, ਹਜੇ ਸਾਡੀ ਤਾਕਤ ਉਹਨਾਂ ਦੇ ਮੁਕਾਬਲੇ ਘੱਟ ਹੋ, ਉਹਨਾਂ ਨੂੰ ਮਾਣ ਹੋਊ, ਕਿਉਂਕਿ ਸੱਤਾ 'ਚ ਜਿਹੜਾ ਵੀ ਬੰਦਾ ਆ ਜਾਂਦਾ ਉਹਨਾਂ ਨੂੰ ਮਾਣ ਹੁੰਦਾ ਹੀ ਹੈ, ਸੱਤਾ ਦਾ ਨਸ਼ਾ ਹੀ ਇਹੋ ਜਿਹਾ। ਪਰ ਕੋਈ ਗੱਲ ਨਹੀਂ, ਦੇਖਾਂਗੇ ਦੋ ਹੱਥ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਡਟਵਾਂ ਵਿਰੋਧ ਹੋਊਗਾ।
ਘਿਰਾਓ ਦੋਨਾਂ ਦਾ ਕਰੋਗੇ ਕਿ ਪੂਰੇ ਪੰਜਾਬ ਦੇ ਅੰਦਰ ਕਰੋਗੇ?
ਦੋ ਦਾ, ਇੱਕ ਵਾਰੀ ਦੋ ਦਾ ਹੈ। ਜੇ ਨਹੀਂ ਸੁਣਦੇ ਫਿਰ ਅਗਲਾ ਸੋਚਿਆ ਜਾਊ, ਸੂਬਾ ਕਮੇਟੀ ਬੈਠੀ ਹੋਣਾ।
ਘਿਰਾਓ ਨਹੀਂ ਪਿਆ।
ਨਾਲੇ ਘਿਰਾਓ ਨਹੀਂ, ਅਸੀਂ ਕੇਰਾਂ ਸਧਾਰਨ ਧਰਨਾ ਲਾਵਾਂਗੇ। ਧਰਨਾ ਲਾਉਣ ਦਾ ਮਤਲਬ ਅਸੀਂ ਬਾਹਰ ਚ ਬਹਿ ਗਏ, ਜਿੱਧਰ ਨਿਕਲਣਗੇ ਅਸੀਂ ਉਹਨਾਂ ਦਾ ਮਗਰਾ ਵੀ ਕਰਿਆ ਕਰਾਂਗੇ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ ਕਿਉਂਕਿ ਸਾਡਾ ਤਾਂ ਅਸੀਂ ਸੱਥਾਂ ਨੂੰ ਅਖਾੜਾ ਬਣਾਉਣਾ ਹੈ, ਸਾਡਾ ਮਤਲਬ ਇਹ ਹੈਗਾ। ਉੱਥੇ ਵੀ ਸੁਣਵਾਈ, ਅਗਲਾ ਕਹਿੰਦਾ ਬਾਹਰ ਚ ਬੈਠੇ ਆ, ਤੇ ਨਾਲ ਉਹ ਲੋਕ ਜਿਹੜੇ ਸਾਨੂੰ ਕਦੇ ਅਸੀਂ ਸੜਕਾਂ ਤੇ ਜਾਂਦੇ ਆ, ਜਦੋਂ ਰੇਲਾਂ ਤੇ ਜਾਂਦੇ ਆ, ਜਿਹੜੇ ਕਹਿੰਦੇ ਹੁੰਦੇ ਆ ਵੀ ਇਹ ਯਾਰ ਹੁਣ ਲੋਕ ਪਰੇਸ਼ਾਨ ਹੁੰਦੇ ਆ, ਤੁਸੀਂ ਉਹਨਾਂ ਦੇ ਬਾਰਾਂ 'ਚ ਜਾਓ। ਹੁਣ ਅਸੀਂ ਬਾਰਾਂ 'ਚ ਜਾਣ ਲੱਗੇ ਆ, ਆ ਜਾਣ ਉਹ ਲੋਕ ਵੀ। ਸਾਡੀ ਐਡੀ ਵਾਜਬ ਗੱਲ ਹੈ, ਪ੍ਰਵਾਨਿਤ ਕੀਤੀ ਹੋਈ ਗੱਲ ਹੈ, ਇਹਦੇ 'ਚ ਕੋਈ ਦਿੱਕਤ ਫਿੱਕਤ ਨਹੀਂ, ਸਾਰੇ ਮੰਨ ਰਹੇ ਆ। ਬਠਿੰਡੇ ਦਾ ਡੀਸੀ ਮੰਨ ਰਿਹਾ ਵੀ ਇਹਦੇ ਤੇ ਚੋਣ ਜਾਬਤੇ ਦਾ ਕੋਈ ਮਾਮਲਾ ਨਹੀਂ। ਤੇ ਪਹਿਲਾਂ ਅਸੀਂ ਉਦਾਹਰਨਾਂ ਦਿੱਤੀਆਂ ਹੋਈਆਂ, ਚੋਣ ਜਾਬਤੇ ਦੌਰਾਨ ਇਹ ਮੁਆਵਜ਼ੇ ਵੰਡਾਏ ਹੋਏ ਆ।